ਹਾਂਜੀ ਬਈ ਦੋਸਤੋ, ਕੀ ਹਾਲ ਆ? ਅੱਜ ਦਾ ਵਿਸ਼ਾ ਹੈ ਜੀ ਆਪਣਾ, ਜਿਵੇਂ ਆਪਣੇ ਘਰਾਂ ਵਿੱਚ ਪਸ਼ੂ ਰੱਖੇ ਹੁੰਦੇ ਆ, ਉਹ ਵਾਰ-ਵਾਰ ਰਿਪੀਟ ਕਰਦੇ ਰਹਿੰਦੇ ਆ, ਤਾਂ ਇਸ ਸਮੱਸਿਆ ਦਾ ਤਕਰੀਬਨ ਬਹੁਤ ਹੀ ਜ਼ਿਆਦਾ ਕਿਸਾਨਾਂ ਨੂੰ ਸਾਹਮਣਾ ਕਰਨਾ ਪੈਂਦਾ ਵਾ। ਆਪਾਂ ਸੀਮਨ ਭਰਾਉਂਦੇ ਆ, ਪਸ਼ੂ 20-22 ਦਿਨਾਂ ਮਗਰੋਂ ਫਿਰ ਰਿਪੀਟ ਕਰ ਜਾਂਦਾ, ਆਪਾਂ ਫਿਰ ਭਰਾਉਂਦੇ ਹਾਂ, ਫਿਰ ਰਿਪੀਟ ਕਰ ਜਾਂਦਾ। ਇਸ ਦੇ ਨਾਲ ਕਿਸਾਨ ਵੀ ਬਹੁਤ ਪਰੇਸ਼ਾਨ ਹੋ ਜਾਂਦਾ ਜੀ। ਵਾਰ-ਵਾਰ ਇੱਕ ਤਾਂ ਪੈਸੇ ਲੱਗਦੇ ਆ, ਇੱਕ ਪਸ਼ੂ ਮਹੀਨਾ ਦਰ ਮਹੀਨੇ ਪਿੱਛੇ ਹੁੰਦਾ ਰਹਿੰਦਾ ਵਾ ਅਤੇ ਬਹੁਤ ਜ਼ਿਆਦਾ ਸਮੱਸਿਆ ਦਾ ਸਾਹਮਣਾ ਇਹ ਕਰਨਾ ਪੈ ਰਿਹਾ ਬਹੁਤ ਜ਼ਿਆਦਾ ਫਾਰਮਰਾਂ ਨੂੰ। ਸੋ ਆਪਾਂ ਇਹਦੇ ਵਾਸਤੇ ਹੱਲ ਲੈ ਕੇ ਆਏ ਹਾਂ, ਬਹੁਤ ਹੀ ਵਧੀਆ ਹੱਲ, 100% ਇਹਦਾ ਰਿਜ਼ਲਟ ਹੈ ਇਸ ਹੱਲ ਦਾ, ਹੋਊਗਾ ਹੀ ਹੋਊਗਾ। ਠੀਕ ਆ ਜੀ। ਸਭ ਤੋਂ ਪਹਿਲਾਂ ਤਾਂ ਜੀ ਆਪਾਂ ਨੂੰ ਦੇਖਣਾ ਪਊਗਾ ਵੀ ਆਪਣਾ ਜਿਹੜਾ ਪਸ਼ੂ ਆ, ਉਹ ਜਦੋਂ ਤਾਰਾਂ ਕਰਦਾ ਵਾ, ਜਦੋਂ ਉਹ ਤਾਰਾਂ ਕਰਦਾ ਵਾ, ਆਪਾਂ ਨੂੰ ਵੇਖਣਾ ਪਊਗਾ ਬਈ ਉਹ 20 ਜਾਂ 22 22 ਦਿਨਾਂ ਬਾਅਦ ਬਿਲਕੁਲ ਪ੍ਰੋਪਰ ਹੀਟ 'ਚ ਆ ਰਿਹਾ ਵਾ। ਵੀ ਜਿਸ ਤਰ੍ਹਾਂ 1 ਤਰੀਕ ਨੂੰ ਆਇਆ, 22 ਤਰੀਕ ਨੂੰ ਆਇਆ, ਵੀ ਉਹ ਹੀਟ 'ਚ ਕਿੰਨੇ ਦਿਨ ਰੱਖਦਾ ਵਾ, 4 ਦਿਨ, 5 ਦਿਨ, ਓਨੇ ਦਿਨ ਪ੍ਰੋਪਰ ਰੱਖ ਰਿਹਾ ਹਰ ਵਾਰ ਹੀਟ ਲੰਬੀ। ਇਹ ਚੀਜ਼ਾਂ ਆਪਾਂ ਨੂੰ ਗੌਰ ਕਰਨੀਆਂ ਪੈਣਗੀਆਂ। ਦੂਜੀ ਗੱਲ, ਜਦੋਂ ਪਸ਼ੂ ਆਪਣਾ ਤਾਰਾਂ ਕਰਦਾ, ਉਹਨੂੰ ਤੁਸੀਂ ਦੇਖੋ ਵੀ ਤਾਰਾਂ ਜਿਹੜੀਆਂ ਉਹ ਪਾਰਦਰਸ਼ੀ ਤਾਰਾਂ ਹੋਣੀਆਂ ਚਾਹੀਦੀਆਂ ਵਾ। ਪਾਰਦਰਸ਼ੀ ਮਤਲਬ ਕਿ ਉਹ ਮੈਲੀਆਂ ਨਹੀਂ ਹੋਣੀਆਂ ਚਾਹੀਦੀਆਂ ਹੈਗੀਆਂ, ਉਹ ਚਿੱਟੀਆਂ ਜਿਹੀਆਂ, ਪਾਣੀ ਰੰਗੀਆਂ ਜਿਹੀਆਂ, ਫਿੱਕੀਆਂ ਜਿਹੀਆਂ ਹੋਣੀਆਂ ਚਾਹੀਦੀਆਂ ਵਾ। ਅਤੇ ਜਦੋਂ ਆਪਾਂ ਉਹਨੂੰ ਖਿੱਚਾਂਗੇ, ਉਹ ਘੱਟ ਤੋਂ ਘੱਟ 2 ਫੁੱਟ ਤੱਕ ਲੰਬੀ ਜਾਣੀ ਚਾਹੀਦੀ ਹੈ, ਟੁੱਟਣੀ ਨਹੀਂ ਚਾਹੀਦੀ ਤਾਰ ਉਹਨਾਂ ਦੀ, ਜਿਹੜੀ ਆਪਣਾ ਪਸ਼ੂ ਹੀਟ 'ਚ ਆਊਗਾ। ਅਤੇ ਦੂਜੀ ਗੱਲ, ਜੇ ਆਪਾਂ ਜਦੋਂ ਆਪਣਾ ਪਸ਼ੂ ਤਾਰਾਂ ਕਰ ਰਿਹਾ ਵਾ, ਠੀਕ ਆ ਜੀ, ਤਾਂ ਉਹ ਦੇਖਣਾ ਵਾ ਵੀ ਪਸ਼ੂ ਆਪਣਾ ਕਿੰਨੇ ਦਿਨ ਤਾਰਾਂ ਕਰਦਾ, ਇੱਕ ਦਿਨ, 2 ਦਿਨ, ਉਸ ਤੋਂ ਬਾਅਦ ਆਪਾਂ ਸੀਮਨ ਭਰਾਉਣਾ ਵਾ। ਠੀਕ ਆ ਜੀ, ਕਿਉਂਕਿ ਹੀਟ ਪਸ਼ੂ 3, 4, 5 ਦਿਨ ਵੀ ਲੰਬੀ ਲੈ ਜਾਂਦੇ ਆ। ਕੋਸ਼ਿਸ਼ ਕਰਿਆ ਕਰੋ ਵੀ ਇੱਕ ਸੀਮਨ ਨਾਲ ਹੀ ਸਾਰਿਆ ਜਾਵੇ, ਮਤਲਬ ਕਿ ਇੱਕ ਸਟੋਕ ਨਾਲ ਹੀ ਸਾਰਿਆ ਜਾਵੇ। ਕਈ ਵਾਰ ਆਪਾਂ ਦੋ ਸਟੋਕ ਲਵਾਉਂਦੇ ਹਾਂ ਜਾਂ ਕਈ ਵਾਰ ਤਿੰਨ ਸਟੋਕ ਵੀ ਲਵਾਉਣੇ ਪੈ ਜਾਂਦੇ ਆ। ਬਈ ਕੋਸ਼ਿਸ਼ ਕਰਿਆ ਕਰੋ ਵੀ ਪਹਿਲਾਂ ਦੇਖੋ ਪਸ਼ੂ 2 ਦਿਨ ਤਾਰਾਂ ਕਰਦਾ, ਉਸ ਤੋਂ ਬਾਅਦ ਵੀ ਇੱਕ ਦਿਨ ਜਾਂ 2 ਦਿਨ ਲੰਘਾ ਦਿਆ ਕਰੋ, ਉਸ ਤੋਂ ਬਾਅਦ ਸੀਮਨ ਭਰਾਇਆ ਕਰੋ। ਠੀਕ ਹੈ ਜੀ। ਅਤੇ ਦੂਜੀ ਗੱਲ, ਜੇ ਆਪਣਾ ਪਸ਼ੂ ਤਾਰਾਂ ਪ੍ਰੋਪਰ ਸਹੀ ਨਹੀਂ ਕਰ ਰਿਹਾ, ਮੰਨ ਕੇ ਚੱਲੋ ਉਹ ਗੰਧਲੀਆਂ ਜਿਹੀਆਂ ਤਾਰਾਂ ਕਰ ਰਿਹਾ ਵਾ ਅਤੇ ਖਿੱਚਣ 'ਤੇ ਘੱਟ ਤੋਂ ਘੱਟ 1.5-2 ਫੁੱਟ ਲੰਬੀ ਨਹੀਂ ਤਾਰ ਜਾ ਰਹੀ, ਠੀਕ ਹੈ ਜੀ, ਉਹ ਟੁੱਟ ਰਹੀ ਆ, ਤਾਂ ਉਸ ਦੇ ਵਿੱਚ ਬੱਚੇਦਾਨੀ ਵਿੱਚ ਪ੍ਰੋਬਲਮ ਆ। ਠੀਕ ਹੈ ਜੀ। ਉਹਦਾ ਆਪਾਂ ਨੂੰ ਕੀ ਹੱਲ ਕਰਨਾ ਬੱਚੇਦਾਨੀ ਦਾ, ਉਹ ਤੁਹਾਨੂੰ ਮੈਂ ਦੱਸਦਾ ਵਾਂ। ਅਤੇ ਜੇ ਆਪਣਾ ਪਸ਼ੂ ਪ੍ਰੋਪਰ ਤਾਰਾਂ ਕਰ ਰਿਹਾ ਵਾ, ਉਹ ਖਿੱਚੇ 'ਤੇ ਨਹੀਂ ਟੁੱਟ ਰਹੀ, 2-2.5 ਫੁੱਟ ਤੱਕ ਲੰਬੀ ਜਾ ਰਹੀ ਆ ਅਤੇ ਪਾਰਦਰਸ਼ੀ ਤਾਰ ਆ ਰਹੀ ਆ, ਅਤੇ ਫਿਰ ਵੀ ਉਹ ਪਸ਼ੂ ਆਪਣਾ ਰਿਪੀਟ ਮਾਰ ਰਿਹਾ ਵਾ, ਤਾਂ ਉਹਦੇ ਵਾਸਤੇ ਆਪਾਂ ਕੀ ਕਰਨਾ ਵਾ, ਇਹ ਮੈਂ ਤੁਹਾਨੂੰ ਦੱਸੂੰਗਾ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਦੱਸਦਾ ਵਾਂ ਕਿ ਜਦ ਪਸ਼ੂ ਆਪਣਾ ਤਾਰਾਂ ਸਹੀ ਨਹੀਂ ਕਰ ਰਿਹਾ, ਮੈਲੀਆਂ ਤਾਰਾਂ ਕਰ ਰਿਹਾ ਵਾ, ਤਾਂ ਤੁਸੀਂ ਕਰਨਾ ਕੀ ਆ, ਡਾਈਟਮਿਨ ਪੀ ਪਾਊਡਰ ਆਉਂਦਾ ਵਾ ਇੱਕ, ਠੀਕ ਆ ਜੀ। ਉਹ ਤੁਸੀਂ ਜਦੋਂ ਪਸ਼ੂ ਆਪਣਾ ਤਾਰਾਂ ਤੁਸੀਂ ਦੇਖਣਾ 20-20 ਦਿਨਾਂ ਬਾਅਦ ਰੈਗੂਲਰ ਤਾਰਾਂ ਕਰ ਰਿਹਾ ਵਾ, ਠੀਕ ਆ ਜੀ, ਤਾਂ ਤੁਸੀਂ ਕੀ ਕਰਨਾ ਵਾ, ਉਸ ਨੂੰ ਇੱਕ 2 ਕਿਲੋ ਪਾਊਡਰ ਖਵਾ ਦੇਣਾ ਪਸ਼ੂ ਨੂੰ। ਠੀਕ ਆ ਜੀ। ਉਸ ਦੀ ਡੋਜ਼ ਹੈਗੀ ਆ 20 ਤੋਂ 30 ਗ੍ਰਾਮ ਡੇਲੀ ਡੋਜ਼ ਆ ਉਹਦੀ। ਠੀਕ ਆ ਜੀ। ਅਤੇ 2 ਕਿਲੋ ਪਾਊਡਰ ਉਹਨੂੰ ਖਵਾ ਦੇਣਾ ਡਾਈਟਮਿਨ ਪੀ ਦਾ, 100% ਰਿਜ਼ਲਟ ਆ। ਆਪਾਂ ਆਪਦੇ ਇੱਥੇ ਤਿਆਰ, ਆਪਾਂ ਇਹਦਾ ਤਜਰਬਾ ਕੀਤਾ ਵਾ ਡਾਈਟਮਿਨ ਪੀ ਦਾ, ਆਪਾਂ ਨੂੰ ਸਾਰਿਆਂ ਪਸ਼ੂਆਂ ਦਾ ਰਿਜ਼ਲਟ ਮਿਲਿਆ ਡਾਈਟ ਪੀ ਨਾਲ। ਠੀਕ ਆ ਜੀ।
ਤੇ ਦੂਜੀ ਗੱਲ, ਜੇ ਆਪਣਾ ਪਸ਼ੂ ਤਾਰਾਂ ਸਹੀ ਨਹੀਂ ਕਰ ਰਿਹਾ ਪ੍ਰੋਪਰ, ਮੰਨ ਕੇ ਚੱਲੋ ਆਪਣੀਆਂ ਤਾਰਾਂ ਕਿਸ ਪਸ਼ੂ ਨੇ ਕੀਤੀਆਂ, 20-22 ਦਿਨਾਂ ਮਗਰੋਂ ਉਹ ਹੀਟ ਵਿੱਚ ਨਹੀਂ ਆਇਆ, ਠੀਕ ਆ ਜੀ, ਤਾਂ ਉਹਦੇ ਵਾਸਤੇ ਇੱਕ ਪਾਊਡਰ ਆ ਕੈਮਿਨ ਦਾ, ਰਿਪਰੋਮੈਨ ਪਾਊਡਰ ਆ, ਠੀਕ ਆ ਜੀ। 2 ਕਿਲੋ ਤੁਸੀਂ ਪਾਊਡਰ ਉਹ ਚਾਰ ਦਿਓ, ਠੀਕ ਆ ਜੀ। ਮੈਂ ਕਹਿੰਦਾ ਜੀ 100% ਰਿਜ਼ਲਟ ਆਊਗਾ ਹੀ ਆਊਗਾ। ਇਹ ਕੈਮਨ ਦਾ ਵੀ ਆਪਾਂ ਰਿਜ਼ਲਟ ਦੇਖਿਆ, ਰਿਪਰੋਮੈਨ ਪਾਊਡਰ ਦਾ ਤੇ ਡਾਈਟਮੈਨ ਪੀ ਦਾ ਵੀ ਰਿਜ਼ਲਟ ਦੇਖਿਆ ਵਾ ਆਪਾਂ, ਠੀਕ ਆ ਜੀ। ਉਸ ਤੋਂ ਬਾਅਦ ਜੇ ਆਪਣਾ ਪਸ਼ੂ ਤਾਰਾਂ ਬਿਲਕੁਲ ਸਹੀ ਕਰ ਰਿਹਾ ਵਾ, ਪਾਰਦਰਸ਼ੀ ਤਾਰਾਂ ਵਾ, ਸਾਰਾ ਕੁਝ ਸਹੀ ਆ, ਪਰ ਫਿਰ ਵੀ ਰਿਪੀਟ ਮਾਰ ਰਿਹਾ ਵਾ, ਤਾਂ ਤੁਸੀਂ ਕਰਨਾ ਕੀ ਆ, ਕਰਿਆਨੇ ਦੀ ਦੁਕਾਨ 'ਤੇ ਜਾਣਾ ਵਾ ਜਾਂ ਪਰਚੂਨ ਦੀ ਦੁਕਾਨ 'ਤੇ ਕਿਤੇ ਵੀ, ਉਹਨਾਂ ਨੂੰ ਕਹਿ ਦਿਓ ਤਵਾ ਤਸੀਰ ਲੈਣੀ ਹੈ, ਠੀਕ ਹੈ ਜੀ। 100 ਗ੍ਰਾਮ ਤਵਾ ਤਸੀਰ ਲੈਣੀ ਤੁਸੀਂ ਜਾਂ 200 ਗ੍ਰਾਮ ਲੈ ਲਿਓ। ਜਦੋਂ ਆਪਾਂ ਸੀਮਨ ਭਰਾਤਾ ਪਸ਼ੂ ਦੇ, ਉਸ ਤੋਂ 10, 15, 20 ਮਿੰਟਾਂ ਦੇ ਵਿੱਚ ਵਿੱਚ ਜਿਹੜਾ ਤਵਾ ਤਸੀਰ ਆ ਉਹ ਤੁਸੀਂ ਪਸ਼ੂ ਨੂੰ ਦੇਣਾ ਵਾ, ਠੀਕ ਹੈ ਜੀ। ਕਿਵੇਂ ਦੇਣਾ ਉਹ ਤੁਸੀਂ ਆਪਦੇ ਢੰਗ ਨਾਲ ਜਿਵੇਂ ਮਰਜ਼ੀ ਦੇ ਸਕਦੇ ਆ, ਚਾਹੇ ਦਾਣੇ ਵਿੱਚ ਚਾਹੇ ਆਟੇ ਵਿੱਚ, ਜਿਵੇਂ ਮਰਜ਼ੀ ਦੇ ਦਿਓ, ਉਹ ਉਹਦੇ ਅੰਦਰ ਜਾਣਾ ਚਾਹੀਦਾ ਸੀਮਨ ਭਰਾਉਣ ਤੋਂ 10, 15, 20 ਮਿੰਟਾਂ ਦੇ ਵਿੱਚ ਵਿੱਚ। ਰਿਜ਼ਲਟ ਇਹਦਾ 100% ਆਊਗਾ। ਆਪਾਂ ਤਜਰਬਾ ਕੀਤਾ ਵਾ, ਜੇ ਨਾ ਰਿਜ਼ਲਟ ਆਇਆ ਤਾਂ ਤੁਸੀਂ ਆਪਾਂ ਨੂੰ ਕਦੋਂ ਵੀ ਕਹਿ ਸਕਦੇ ਆ ਵੀ ਬਾਈ ਤੁਸੀਂ ਸਾਨੂੰ ਐਂ ਕਿਹਾ ਤੇ ਰਿਜ਼ਲਟ ਆਇਆ ਨਹੀਂ ਗਾ। 100% ਰਿਜ਼ਲਟ ਆਊਗਾ। ਜੇ ਤੁਹਾਡੇ ਬੱਚੇਦਾਨੀ ਵਿੱਚ ਅੰਦਰ ਪ੍ਰੋਬਲਮ ਆ, ਫਿਰ ਉਹਨੇ ਨਹੀਂ ਕੰਮ ਕਰਨਾ ਤਵਾ ਤਸੀਰ ਨੇ, ਫਿਰ ਤੁਹਾਨੂੰ ਉਹ ਪਾਊਡਰ ਜਿਹੜਾ ਤੁਹਾਨੂੰ ਦੱਸਿਆ ਡਾਈਟਮੈਨ ਪੀ ਤੇ ਰਿਪਰੋਮੈਨ, ਉਹ ਪਾਉਣੇ ਪੈਣਗੇ। ਉਸ ਤੋਂ ਬਾਅਦ ਤੁਹਾਡੇ ਪਸ਼ੂ ਦੀ ਹੀਟ ਬਿਲਕੁਲ ਸਹੀ ਆ ਰਹੀ ਆ, ਉਸ ਤੋਂ ਬਾਅਦ ਤੁਸੀਂ ਤਵਾ ਤਸੀਰ ਪਾ ਸਕਦੇ ਆ। ਤੇ ਤਵਾ ਤਸੀਰ ਹੈ ਕਿੰਨਾ? ਸਿਰਫ ਹੀ 50 ਰੁਪਈਆਂ ਦਾ, ਠੀਕ ਆ ਜੀ। ਜਿੱਥੇ ਆਪਾਂ ਵਾਰ-ਵਾਰ ਇੰਨੇ ਮਹਿੰਗੇ ਸੀਮਨ ਲਵਾ ਰਹੇ ਹਾਂ ਤੇ ਸਿਰਫ ਹੀ 50 ਰੁਪਈਆਂ ਵਿੱਚ ਆਪਣਾ ਮਸਲਾ ਹੱਲ ਹੋ ਰਿਹਾ ਵਾ, ਠੀਕ ਆ ਜੀ। ਤੇ ਜੇ ਵੀਡੀਓ ਚੰਗੀ ਲੱਗੇ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ ਜੀ।